ਇਹ ਲੋਕ ਉਹ ਨੇ ਜਿਹੜੇ ਇੱਕ ਜ਼ਮੀਨ ਦਾ ਟੁਕੜੇ ਬਦਲੇ ਜਿਹੜਾ ਉਹਨਾਂ ਨੇ ਗੁਰੂ ਦੀ ਸਿੱਖੀ, ਗੁਰੂ ਦੀ ਮਰਿਆਦਾ ਦਾ ਘਾਣ ਕੀਤਾ ਹੈ। ਸੋ ਇਹਨਾਂ ਦੇ ਉੱਪਰ ਕਾਨੂੰਨ ਨੂੰ ਚਾਹੀਦਾ ਹੈ ਕਿ ਚੰਗੀ ਤਰ੍ਹਾਂ ਇਹਨਾਂ ਤੇ ਸ਼ਿਕੰਜਾ ਕੱਸ ਕੇ ਇਹਨਾਂ ਨੂੰ ਡਿਬਰੂਗੜ੍ਹ ਜਿਹੜਾ ਵਾ ਉਹ ਲਾਇਆ ਜਾਵੇ, ਇਹਨਾਂ ਦੇ ਉੱਪਰ ਵੀ NSA ਲਾਇਆ ਜਾਵੇ। ਮੈਂ ਸਮਝਦਾ ਵਾਂ ਵੀ ਟਰੈਕਟਰ ਮਾਰਚ ਕੱਢਣੇ ਚੰਗੇ ਆ, ਪਰ ਟਰੈਕਟਰ ਨਿਸ਼ਾਨ ਸਾਹਿਬ ਤੇ ਚਾੜ੍ਹਨੇ ਇਹ ਜਿਹੜੇ ਕਿਤੇ ਨਾ ਕਿਤੇ ਪਹਿਲੀ ਵਾਰੀ ਸੁਣੇ ਨੇ। ਮੈਂ ਸਮਝਦਾ ਅੰਮ੍ਰਿਤਸਰ ਧਰਤੀ ਆ, ਐਸੇ ਰਾਹ ਥਾਣੀ ਕਿਤੇ ਮੁਗਲ ਘੋੜਿਆਂ ਤੇ ਆਉਂਦੇ ਹੋਣਗੇ। ਅੱਜ ਉਹ ਮੁਗਲ ਜਿਹੜੇ ਆ ਉਹ ਟਰੈਕਟਰ ਲੈ ਕੇ ਨਿਸ਼ਾਨ ਸਾਹਿਬ ਢਾਉਣ ਡੇ ਆ। ਅਪਡੇਟ ਹੋ ਗਿਆ ਵਰਜਨ ਇਹਨਾਂ ਦਾ। ਆ ਮੈਂ ਲੰਘ ਕੇ ਆਇਆ ਵਾਂ, ਭੈਣ ਭਰਾ ਮੈਨੂੰ ਦੱਸ ਰਹੇ ਇੱਥੇ ਕਿ ਥੋੜ੍ਹੇ ਦਿਨ ਪਹਿਲਾਂ ਇੱਥੇ ਕਿਸੇ ਦੀ ਡੈਥ ਹੋ ਗਈ, ਕਿਸੇ ਗਰੀਬ ਦੀ, ਤੇ ਉਹਨੂੰ ਸਸਕਾਰ ਕਰਨ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹ ਚਾਰ ਬੰਦੇ ਲੰਘਣ ਜੋਗੀ ਜਗ੍ਹਾ ਨਹੀਂ ਹੈਗੀ, ਮੁਰਦਾ ਥੱਲੇ ਡਿੱਗ ਪਿਆ। ਆਹ ਹਾਲਾਤ ਆ। ਧਨਾਢ ਦੇ ਘਰ ਨੂੰ ਕਦੇ ਪਿਆ ਜਾਂਦਾ ਹੋਵੇ ਨਾ, ਤੇ ਇਹ ਸਰਕਾਰਾਂ ਤੁਹਾਡੀਆਂ ਹੀ MLA ਦੀਆਂ ਫਰਮਾਇਸ਼ਾਂ ਪਾ ਕੇ ਉੱਥੇ ਰੰਗਦਾਰ ਇੱਟਾਂ ਰੰਗ ਬਰੰਗੀਆਂ ਲਾ ਦਿੰਦੇ ਆ। ਇਹ ਗਰੀਬਾਂ ਦੇ ਘਰ ਨੂੰ ਜਾਣ ਨੂੰ ਨਿੱਕੀ ਜਿਹੀ ਵੱਟ ਆ। ਕੀ ਗੱਲ, ਇਹ ਗਰੀਬ ਆ ਤਾਂ ਕਰਕੇ, ਉਹ ਧਨਾਢ ਨੇ ਤਾਂ ਕਰਕੇ ਇੱਟਾਂ ਨਾਲ ਰੰਗ ਬਰੰਗੀਆਂ ਲੱਗ ਜਾਂਦੀਆਂ? ਜੇ ਗਰੀਬ ਤਾਂ ਹੀ ਤਾਂ ਦੱਬ ਲਿਆ ਇੱਥੇ ਆਣ ਕੇ ਬਦਮਾਸ਼ੀ ਕਰਕੇ। ਉਹ ਗਰੀਬ ਦੇ ਜਾਵੇਂ ਹਾਂ ਕੋਈ ਇੱਥੇ, ਆਹ ਵੇਖੋ ਕਿੱਡੇ ਕਿੱਡੇ ਤਗੜੀਆਂ ਸੰਪਰਦਾਵਾਂ ਬਣੀਆਂ, ਕਿੱਲਿਆਂ ਦੇ ਕਿੱਲੇ ਮੱਲੀ ਫਿਰਦੇ, ਉਧਰ ਜਾਂਦਾ ਕੋਈ ਨਹੀਂ, ਪਤਾ ਨਾ ਵੀ ਮੌਰਾ ਡਾਂਗ ਪੈਣੀ ਆ। ਗੱਲ ਨਿਸ਼ਾਨ ਸਾਹਿਬ ਦੀ ਸੀ। ਕਿਸਾਨ ਜਥੇਬੰਦੀਆਂ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਬਚਾਉਣਾ ਚਾਹੀਦਾ, ਨਹੀਂ ਤੇ ਕਿਸਾਨੀ ਬਦਨਾਮ ਹੋ ਰਹੀ ਹੈ, ਜਥੇਬੰਦੀਆਂ ਬਦਨਾਮ ਹੋ ਰਹੀਆਂ। ਕਿਸਾਨੀ ਲੜਦੀ ਚੰਗੀ ਲੱਗਦੀ ਆਈ ਹੋਈ ਕਿਸਾਨ ਨੇ, ਜਿਨ੍ਹਾਂ ਦੇ ਮਰਲਾ ਮਰਲਾ ਜੱਗੀ ਵਰਗਿਆਂ ਦਾ ਸਿਰ ਪੜਵਾਇਆ ਜੱਗੀ ਵਰਗਿਆਂ ਨੇ। ਤੁਹਾਡੇ ਨਾਲ ਤੁਸੀਂ ਤਾਂ ਬਦਾਮ ਕਾਜੂ ਖਾ ਕੇ ਆ ਗਏ ਬਾਰਡਰਾਂ ਤੇ।
ਦਵਿੰਦਰ ਸਿੰਘ ਜੀ, ਆਹ ਕੀ ਮਾਮਲਾ ਹੋਇਆ ਗੁਰੂ ਕੀ ਵਡਾਲੀ ਕੋਟ ਖਾਲਸਾ ਏਰੀਏ ਦੇ ਵਿੱਚ? ਇੱਕ ਨਿਸ਼ਾਨ ਸਾਹਿਬ ਜਿਹੜਾ ਵਾ ਕੁਝ ਵਿਅਕਤੀਆਂ ਵੱਲੋਂ ਢਾਇਆ ਜਾਂਦਾ, ਕੌਣ ਲੋਕ ਨੇ, ਕੀ ਮਾਮਲਾ ਸਾਰਾ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਤੇ ਆਪਣੇ ਹੀ ਆ, ਪਰ ਨੀਤਾਂ ਇਹਨਾਂ ਦੀਆਂ ਮਾੜੀਆਂ। ਇਹ ਲੋਕ ਉਹ ਨੇ ਜਿਹੜੇ ਇੱਕ ਜ਼ਮੀਨ ਦਾ ਟੁਕੜੇ ਬਦਲੇ ਜਿਹੜਾ ਉਹਨਾਂ ਨੇ ਗੁਰੂ ਦੀ ਸਿੱਖੀ, ਗੁਰੂ ਦੀ ਮਰਿਆਦਾ ਦਾ ਘਾਣ ਕੀਤਾ ਹੈ। ਇਸ ਘਟਨਾ ਨੇ ਦੇਸ਼ਾਂ ਦੇ ਵਿੱਚ ਵਸਦੇ ਹਰੇਕ ਸਿੱਖਾਂ ਦਾ ਹਿਰਦਾ ਵਲੂੰਧਰਿਆ ਹੈ। ਸੋ ਇਹਨਾਂ ਦੇ ਉੱਪਰ ਕਾਨੂੰਨ ਨੂੰ ਚਾਹੀਦਾ ਹੈ ਕਿ ਚੰਗੀ ਤਰ੍ਹਾਂ ਇਹਨਾਂ ਤੇ ਸ਼ਿਕੰਜਾ ਕੱਸ ਕੇ ਇਹਨਾਂ ਨੂੰ ਡਿਬਰੂਗੜ੍ਹ ਜਿਹੜਾ ਵਾ ਉਹ ਲਾਇਆ ਜਾਵੇ, ਇਹਨਾਂ ਦੇ ਉੱਪਰ ਵੀ NSA ਲਾਇਆ ਜਾਵੇ, ਤਾਂ ਜੋ ਆਮ ਹੋਰ 10 ਬੰਦੇ ਵੀ ਇਦਾਂ ਦੀ ਹਰਕਤ ਕਰਨ ਦਾ ਕੋਈ ਲਹਿਜ਼ਾ ਰੱਖਦੇ ਹੋਣ ਤੇ ਕਮ ਸੇ ਕਮ ਉਹਨਾਂ ਨੂੰ ਪਤਾ ਲੱਗੇ ਵੀ ਧਾਰਾਵਾਂ ਕਿੰਨੀਆਂ ਸਖਤ ਨੇ, ਕਾਨੂੰਨ ਕਿੰਨਾ ਸਖਤ ਹੈ। ਮੈਂ ਬੇਨਤੀ ਕਰਾਂ, ਆ ਮੈਂ ਲੰਘ ਕੇ ਆਇਆ ਵਾਂ, ਭੈਣ ਭਰਾ ਮੈਨੂੰ ਦੱਸ ਰਹੇ ਇੱਥੇ ਕਿ ਥੋੜ੍ਹੇ ਦਿਨ ਪਹਿਲਾਂ ਇੱਥੇ ਕਿਸੇ ਦੀ ਡੈਥ ਹੋ ਗਈ, ਕਿਸੇ ਗਰੀਬ ਦੀ, ਤੇ ਉਹਨੂੰ ਸਸਕਾਰ ਕਰਨ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹ ਚਾਰ ਬੰਦੇ ਲੰਘਣ ਜੋਗੀ ਜਗ੍ਹਾ ਨਹੀਂ ਹੈਗੀ, ਮੁਰਦਾ ਥੱਲੇ ਡਿੱਗ ਪਿਆ। ਆਹ ਹਾਲਾਤ ਆ। ਮੈਂ ਕਹਿਣਾ ਚਾਹੁੰਦਾ ਵਾਂ ਅੰਮ੍ਰਿਤਸਰ ਦੇ DC ਸਾਹਿਬ ਨੂੰ ਕਿ DC ਸਾਹਿਬ, ਉੱਠੋ ਆਪਣੇ AC ਵਾਲੇ ਮਕਾਨਾਂ ਦੇ ਵਿੱਚੋਂ, ਉੱਠੋ ਆਪਣੇ ਦਫ਼ਤਰਾਂ ਦੇ ਵਿੱਚੋਂ, ਭਾਈ ਸਾਹਿਬ ਜੀ, ਇੱਧਰ ਆਣ ਕੇ ਤੇ ਗਰੀਬਾਂ ਦਾ ਹਾਲ ਵੇਖੋ। ਧਨਾਢ ਦੇ ਘਰ ਨੂੰ ਕਦੇ ਪਿਆ ਜਾਂਦਾ ਹੋਵੇ ਨਾ, ਤੇ ਇਹ ਸਰਕਾਰਾਂ ਤੁਹਾਡੀਆਂ ਹੀ ਐਮਐਲਏ ਦੀਆਂ ਫਰਮਾਇਸ਼ਾਂ ਪਾ ਕੇ ਉੱਥੇ ਰੰਗਦਾਰ ਇੱਟਾਂ ਰੰਗ ਬਰੰਗੀਆਂ ਲਾ ਦਿੰਦੇ ਆ। ਇਹ ਗਰੀਬਾਂ ਦੇ ਘਰ ਨੂੰ ਜਾਣ ਨੂੰ ਨਿੱਕੀ ਜਿਹੀ ਵੱਟ ਆ। ਕੀ ਗੱਲ, ਇਹ ਗਰੀਬ ਆ ਤਾਂ ਕਰਕੇ, ਉਹ ਧਨਾਢ ਨੇ ਤਾਂ ਕਰਕੇ ਇੱਟਾਂ ਨਾਲ ਰੰਗ ਬਰੰਗੀਆਂ ਲੱਗ ਜਾਂਦੀਆਂ? ਤੁਹਾਡਾ ਕੋਈ ਨਿੱਜੀ ਫਰਜ਼ ਨਹੀਂ ਬਣਦਾ? ਡੀਸੀ ਸਾਹਿਬ, ਕਿਰਪਾ ਕਰਕੇ ਉੱਠੋ, ਨਿਕਲੋ, ਇਹਨਾਂ ਗਰੀਬਾਂ ਦਾ ਮਸੀਹਾ ਬਣੋ, ਮਿਸਾਲ ਬਣੋ। ਪੰਜਾਬ ਪੰਜਾਬੀਅਤ ਦਾ ਘਾਣ ਬੜੇ ਵੱਡੇ ਲੈਵਲ ਤੇ ਹੋ ਰਿਹਾ, ਪਿੰਡੋਂ ਪਿੰਡ ਹੋ ਰਿਹਾ। ਨਰੇਗਾ ਤੱਕ ਦਿਹਾੜੀਆਂ ਸਾਡੀਆਂ ਭੈਣਾਂ ਲਾਉਂਦੀਆਂ ਨੇ ਤੇ ਉਹਨਾਂ ਖਾਤਿਆਂ ਦੇ ਵਿੱਚ ਉਹਨਾਂ ਧਨਾਢਾਂ ਦੇ ਪੈਸੇ ਜਾ ਰਹੇ ਆ, ਜਿਹੜਾ ਇਹਨਾਂ ਗਰੀਬਾਂ ਦੀ ਮਿਹਨਤ ਵੀ ਖਾ ਰਹੇ ਆ।
ਦਵਿੰਦਰ ਸਿੰਘ ਜੀ, ਪੁਲਿਸ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ, ਤੁਹਾਨੂੰ ਲੱਗਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੋਈ ਐਕਸ਼ਨ ਲੈਣਾ ਚਾਹੀਦਾ, ਜਿਸ ਤਰ੍ਹਾਂ ਨਿਸ਼ਾਨ ਸਾਹਿਬ ਦੀ ਵੀਡੀਓ ਸਾਹਮਣੇ ਆਈ ਹੈ ਜੀ?
ਦੇਖੋ ਜੀ, ਜਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਆ, ਜੋ ਕਰਨੀ ਉਹ ਤਾਂ ਉਹਨਾਂ ਨੇ ਕੀਤੀ ਨਹੀਂ ਨਾ ਜੀ। ਪਰਚਾ ਦਰਜ ਕਰਤਾ ਸਿਰਫ ਤੇ ਸਿਰਫ ਲੋਕਾਂ ਦਾ ਰੋਹ ਨੂੰ ਸ਼ਾਂਤ ਕਰਨ ਵਾਸਤੇ, ਲੋਕਾਂ ਦੇ ਰੋਹ ਨੂੰ ਸ਼ਾਂਤ ਕਰਨ ਵਾਸਤੇ ਇਹਨਾਂ ਲੋਕਾਂ ਨੇ ਪਰਚਾ ਦਰਜ ਕਰ ਦਿੱਤਾ ਹੈ। ਸਖਤ ਧਾਰਾਵਾਂ ਲਾ ਕੇ ਇਹਨਾਂ ਦੇ ਉੱਪਰ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਸੁੱਟਣਾ ਚਾਹੀਦਾ। ਜਿਹੜਾ ਲੈ ਕੇ ਗਏ ਨਿਸ਼ਾਨ ਸਾਹਿਬ, ਉਹ ਬਰਾਮਦ ਕਰਨ ਤੇ ਸੰਗਤ ਦੇ ਸਾਹਮਣੇ ਰੱਖਣ। ਤੇ ਆਪ ਆਉਣ ਵਾਲੀ ਜਿਹੜੀ ਹੁਣ ਵੇਖੋ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਸ਼ਾਮ ਤੱਕ ਕੀ ਫੈਸਲਾ ਲੈਂਦੀਆਂ ਨੇ ਤੇ ਆਪਾਂ ਜਿਹੜਾ ਵਾ ਉਹ ਸੰਗਤ ਦੇ ਜਿਹੜਾ ਵਾ ਧੰਨਵਾਦ ਦਾ ਪਾਤਰ ਬਣੇ ਪ੍ਰਸ਼ਾਸਨ।
ਹੁਣ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਾਂ ਫਿਰ ਐਸਜੀਪੀਸੀ ਪ੍ਰਧਾਨ ਦਾ ਕੋਈ ਬਿਆਨ ਨਹੀਂ ਆਇਆ ਇਸ ਮਾਮਲੇ ਤੇ ਜੀ।
ਦੇਖੋ, ਪ੍ਰਧਾਨ ਸਾਹਿਬ ਹੁਣਾਂ ਨੂੰ ਤਾਂ ਸੋਚਣਾ ਚਾਹੀਦਾ ਇਸ ਮਸਲੇ ਤੇ। ਅਸੀਂ ਵੀ ਪਹੁੰਚ ਕਰਾਂਗੇ ਇਸ ਮਸਲੇ ਤੇ। ਇਹ ਪਿੰਡੋਂ ਪਿੰਡੀ ਗਰੀਬਾਂ ਦਾ ਬਹੁਤ ਵੱਡਾ ਹਾਲ ਆ। ਇਸੇ ਕਰਕੇ ਹੀ ਮੇਰੇ ਖਿਆਲ ਨਾਲ ਜਿਹੜੀ ਆ ਸਿੱਖੀ ਨਾਲੋਂ ਟੁੱਟਦੇ ਜਾ ਰਹੇ ਨੇ ਇਹ ਗਰੀਬ ਲੋਕ, ਤੇ ਉਹਨਾਂ ਲੋਕਾਂ ਨੂੰ ਆਪਣੀਆਂ ਸਟੇਜਾਂ ਤੇ ਮਤਲਬ ਮੌਕਾ ਮਿਲ ਜਾਂਦਾ ਕਹਿਣ ਦਾ ਕਿ ਗਰੀਬਾਂ ਨੂੰ ਜਿਹੜਾ ਜਾਤ ਪਾਤ ਕਰਕੇ ਤੋੜਿਆ ਜਾਂਦਾ ਵਾ, ਤੇ ਆਓ ਸਾਡੇ ਕੋਲ ਆਓ। ਉਹਨਾਂ ਦਰਵਾਜ਼ੇ ਖੁੱਲ੍ਹੇ ਛੱਡੇ ਆ, ਸਾਡੇ ਲੋਕ ਜਿਹੜੇ ਆ ਆਪਣੀ ਗੱਲ ਨਾਲ ਨਹੀਂ ਲਾਉਣ ਡੇ। ਇਸੇ ਕਰਕੇ ਜਿਹੜਾ ਪੰਜਾਬ ਪੰਜਾਬੀਅਤ ਦਾ ਜਿਹੜਾ ਬੇੜਾ ਗਰਕ ਦਿਨ ਬ ਦਿਨ ਹੁੰਦਾ ਜਾ ਰਿਹਾ ਵਾ।
ਇੱਕ ਪਾਸੇ ਕਿਸਾਨ ਕਹਿੰਦਾ ਕਿ ਮੈਂ ਕਰਜ਼ੇ ਹੇਠ ਹਾਂ, ਕੱਲ੍ਹ ਤੁਸੀਂ ਵੇਖਿਆ ਹੋਣਾ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੱਢੇ ਗਏ ਆ ਜੀ, ਕੀ ਕਹਿਣਾ ਚਾਹੋਗੇ ਇਸ ਮਸਲੇ ਨੂੰ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮੈਂ ਸਮਝਦਾ ਵਾਂ ਵੀ ਟਰੈਕਟਰ ਮਾਰਚ ਕੱਢਣੇ ਚੰਗੇ ਆ, ਪਰ ਟਰੈਕਟਰ ਨਿਸ਼ਾਨ ਸਾਹਿਬ ਤੇ ਚਾੜ੍ਹਨੇ ਇਹ ਜਿਹੜੇ ਕਿਤੇ ਨਾ ਕਿਤੇ ਪਹਿਲੀ ਵਾਰੀ ਸੁਣੇ ਨੇ। ਮੈਂ ਸਮਝਦਾ ਅੰਮ੍ਰਿਤਸਰ ਧਰਤੀ ਆ, ਐਸੇ ਰਾਹ ਥਾਣੀ ਕਿਤੇ ਮੁਗਲ ਘੋੜਿਆਂ ਤੇ ਆਉਂਦੇ ਹੋਣਗੇ। ਅੱਜ ਉਹ ਮੁਗਲ ਜਿਹੜੇ ਆ ਉਹ ਟਰੈਕਟਰ ਲੈ ਕੇ ਨਿਸ਼ਾਨ ਸਾਹਿਬ ਢਾਉਣ ਡੇ ਆ। ਅਪਡੇਟ ਹੋ ਗਿਆ ਵਰਜਨ ਇਹਨਾਂ ਦਾ, ਹੈਂ। ਇਸ ਕਰਕੇ ਇਹ ਆ ਇਹਨਾਂ ਬੰਦਿਆਂ ਨੇ ਜਿਹੜਾ ਵਾ ਕਿਸਾਨੀ ਨੂੰ ਬਦਨਾਮ ਕੀਤਾ, ਠੀਕ ਹੈ, ਤੇ ਜੱਟ ਕੌਮ ਨੂੰ ਬਦਨਾਮ ਕੀਤਾ, ਜ਼ਿਮੀਂਦਾਰ ਭਾਈਚਾਰੇ ਨੂੰ ਬਦਨਾਮ ਕੀਤਾ। ਮੈਂ ਸਾਰੇ ਜ਼ਿਮੀਂਦਾਰ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਬੰਦਾ ਵੀ ਕਰਦਾ, ਚਾਹੇ ਕੋਈ SC ਗਲਤੀ ਕਰਦਾ ਵਾ ਤੇ ਆਪਾਂ ਉਹਨੂੰ ਜਿਹੜਾ ਕਾਨੂੰਨ ਦੇ ਸ਼ਿਕੰਜੇ 'ਚ ਲੈ ਕੇ ਆਈਏ। ਜੇ ਕੋਈ ਧਨਾਢ ਕਰਦਾ ਵਾ ਤੇ ਆਪਾਂ ਉਹਦਾ, ਬਹੁਤਾਂਤ ਜਿਹੜੀ ਗਿਣਤੀ ਆ ਧਨਾਢਾਂ ਦੀ ਆ, ਗਰੀਬ ਬੰਦੇ ਵਿਚਾਰੇ ਕੋਲ ਰੋਟੀ ਖਾਣ ਜੋਗਾ ਪੈਸਾ ਨਹੀਂ ਆ। ਜੇ ਗਰੀਬ ਤਾਂ ਹੀ ਤਾਂ ਦੱਬ ਲਿਆ ਇੱਥੇ ਆਣ ਕੇ ਬਦਮਾਸ਼ੀ ਕਰਕੇ। ਗਰੀਬ ਦੇ ਜਾਵੇਂ ਹਾਂ ਕੋਈ ਇੱਥੇ ਆਹ ਵੇਖੋ ਕਿੱਡੇ ਕਿੱਡੇ ਤਗੜੀਆਂ ਸੰਪਰਦਾਵਾਂ ਬਣੀਆਂ, ਕਿੱਲਿਆਂ ਦੇ ਕਿੱਲੇ ਮੱਲੀ ਫਿਰਦੇ, ਉਧਰ ਜਾਂਦਾ ਕੋਈ ਨਹੀਂ, ਪਤਾ ਨਾ ਵੀ ਮੌਰਾ ਡਾਂਗ ਪੈਣੀ ਆ, ਉਧਰ ਕੋਈ ਨਹੀਂ ਜਾਂਦਾ। ਗੁਰਦੁਆਰਿਆਂ ਦੇ ਵਿੱਚ ਭਾਂਡੇ ਵੱਖਰੇ ਕਰਾਏ ਨੇ, ਉਧਰ ਜਾਣ ਕਰਾਉਣ ਇੱਕ ਕਿਤੇ, ਉਧਰ ਕੋਈ ਨਹੀਂ ਜਾਂਦਾ, ਗਰੀਬਾਂ ਤੇ ਆਉਂਦਾ ਵਾ।
ਜਗ੍ਹਾ ਦੀ ਗੱਲ ਕੀਤੀ ਜਾਵੇ, ਕਹੀ ਜਾ ਰਹੀ ਹੈ ਜਗ੍ਹਾ ਜਿਹੜੀ ਉਹ ਸਰਕਾਰੀ ਜਗ੍ਹਾ, ਵਾਕਈ ਸਰਕਾਰੀ ਜਗ੍ਹਾ ਸੀ, ਫਿਰ ਇਹਦੇ ਵਿੱਚ ਨਿਸ਼ਾਨ ਸਾਹਿਬ ਗੱਡਿਆ ਕਿਵੇਂ ਗਿਆ ਜੀ, ਲਾਇਆ ਕਿਵੇਂ ਗਿਆ?
ਦੇਖੋ, ਗੱਲ ਇਸ ਤਰ੍ਹਾਂ ਕਿ ਇਹ ਸਰਕਾਰੀ ਜਗ੍ਹਾ, ਜਿਸ ਤਰੀਕੇ ਦੇ ਨਾਲ ਇੱਥੇ ਸਰਕਾਰੀ ਜਗ੍ਹਾ ਦੇ ਉੱਪਰ ਮਕਾਨ ਬਣ ਸਕਦੇ ਗਰੀਬਾਂ ਦੇ ਹੱਕ ਦੇ ਵਿੱਚ, ਹੈਂ।
ਸਥਾਪਿਤ ਕਿਵੇਂ ਕੀਤਾ ਗਿਆ?
ਇਸੇ ਤਰ੍ਹਾਂ ਉਹਨਾਂ ਗਰੀਬਾਂ ਵਾਸਤੇ ਇੱਥੇ ਧਾਰਮਿਕ ਸਥਾਨ ਵੀ ਬਣਦਾ ਪਿਆ ਵਾ। ਕਬਜ਼ਾ ਪੁਰਾਣੇ ਧਨਾਢਾਂ ਦਾ ਸੀ, ਉਹ ਚਾਹੁੰਦੇ ਨਹੀਂ ਸਾਡੇ ਕੋਲ ਜਿਹੜਾ ਕਬਜ਼ਾ ਛੁੱਟੇ। ਅੱਜ SC ਜਿਹੜਾ ਜਾਗ ਪਿਆ ਵਾ ਪੰਜਾਬ ਦਾ, ਤੇ ਉਹ ਹੁਣ ਆਪਣਾ ਹੱਕ ਜਿਹੜਾ ਵਾ ਮੰਗਣ ਵਾਸਤੇ ਸੜਕਾਂ ਤੇ ਆ ਗਿਆ ਵਾ, ਡਟਣ ਲੱਗ ਪਿਆ ਵਾ। ਉਹਨਾਂ ਨੂੰ ਫਿਰ ਹਜਮ ਨਹੀਂ ਹੋ ਰਿਹਾ। ਇਸ ਕਰਕੇ ਹੁਣ ਬਚ ਕੇ ਰਹੋ ਮੇਰੇ ਵੀਰ, ਥੋੜ੍ਹਾ ਜਿਹਾ ਆਪਣੀਆਂ ਜਿਹੜੀਆਂ ਇਹ ਬਦਫੈਲੀਆਂ ਇਹਨਾਂ ਨੂੰ ਬੰਦ ਕਰ ਦਿਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਤੁਹਾਨੂੰ ਨਾ SC ਸਮਾਜ ਦਾ ਜਿਹੜਾ ਵਾ ਰੋਸ ਆ ਤੁਹਾਨੂੰ ਵੇਖਣ ਨੂੰ ਮਿਲੇਗਾ ਤੁਹਾਨੂੰ।
ਇਹ ਕਿਸੇ ਕਿਸਾਨ ਜਥੇਬੰਦੀ ਵੱਲੋਂ ਕੀਤਾ ਗਿਆ ਜਾਂ ਆਮ ਲੋਕ ਸੀ, ਕੌਣ ਸਨ ਇਹ ਲੋਕ?
ਦੇਖੋ, ਆਮ ਤੇ ਨਹੀਂ ਹੈਗੇ ਤਾਂ ਸਿੱਖੀ ਦੇ ਭੇਸ ਵਿੱਚ ਮੁਗਲ ਸੀ, ਹੈਗੀ ਤੇ ਸਿੱਖੀ ਦੇ ਭੇਸ ਵਿੱਚ ਮੁਸਲ ਸੀ। ਆਮ ਉਮ ਨਹੀਂ, ਜਿਹੜਾ ਗੁਰੂ ਦਾ ਨਹੀਂ ਬਣੇ ਸਾਡਾ ਕਿੱਥੋਂ ਬਣਨਾ ਇਹਨਾਂ ਨੇ? ਸੋ ਅਸੀਂ ਆਪਣੇ ਨਹੀਂ ਕਵਾਂਗੇ ਇਹਨਾਂ ਨੂੰ, ਠੀਕ ਹੈ ਨਾ? ਜਿਹੜੇ ਆਪਣੇ ਆ ਉਹਨਾਂ ਨੂੰ ਛਾਤੀ ਨਾਲ ਲਾਵਾਂਗੇ ਤੇ ਜਿਹੜੇ ਬਗਾਨੇ ਆ ਉਹਨਾਂ ਨੂੰ ਫਿਰ ਚੜ੍ਹ ਕੇ ਮਿਲਾਂਗੇ ਆਪਾਂ।
ਫਿਲਹਾਲ ਕਿਸਾਨ ਜਥੇਬੰਦੀਆਂ ਦੇ ਆਗੂ ਪੱਲਾ ਝਾੜ ਗਏ ਨੇ, ਕਹਿੰਦੇ ਸਾਡੇ ਬੰਦੇ ਨਹੀਂ ਸੀ ਜੀ।
ਦੇਖੋ, ਗੱਲ ਇਸ ਤਰ੍ਹਾਂ ਵਾ ਵੀ ਗੱਲ ਝੰਡੇ ਦੀ ਸੀ, ਗੱਲ ਨਿਸ਼ਾਨ ਸਾਹਿਬ ਦੀ ਸੀ। ਕਿਸਾਨ ਜਥੇਬੰਦੀਆਂ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਬਚਾਉਣਾ ਚਾਹੀਦਾ, ਨਹੀਂ ਤੇ ਕਿਸਾਨੀ ਬਦਨਾਮ ਹੋ ਰਹੀ ਹੈ, ਜਥੇਬੰਦੀਆਂ ਬਦਨਾਮ ਹੋ ਰਹੀਆਂ। ਕਿਸਾਨੀ ਲੜਦੀ ਚੰਗੀ ਲੱਗਦੀ ਆਈ ਹੋਈ ਕਿਸਾਨ ਨੇ, ਜਿਨ੍ਹਾਂ ਦੇ ਮਰਲਾ ਮਰਲਾ ਜੱਗੀ ਵਰਗਿਆਂ ਦਾ ਸਿਰ ਪੜਵਾਇਆ ਜੱਗੀ ਵਰਗਿਆਂ ਨੇ ਤੁਹਾਡੇ ਨਾਲ। ਤੁਸੀਂ ਤਾਂ ਬਦਾਮ ਕਾਜੂ ਖਾ ਕੇ ਆ ਗਏ ਬਾਰਡਰਾਂ ਤੇ, ਸਟੇਜਾਂ ਤੇ ਮਾਲਕ ਬਣ ਕੇ ਗਰੀਬਾਂ ਨੂੰ ਚੜ੍ਹਨ ਨਹੀਂ ਦਿੰਦੇ। ਇਸ ਕਰਕੇ ਹੁਣ ਜੇ ਸਾਨੂੰ ਮੋਰਚਾ ਲਾਉਣਾ ਵੱਖਰਾ ਪਿਆ, ਅਸੀਂ ਵੱਖਰਾ ਲਾਵਾਂਗੇ ਮੇਰੇ ਵੀਰ। ਜੇ ਤੁਸੀਂ ਅੱਜ ਮਜ਼ਦੂਰ ਵੱਖਰਾ ਕਰਤਾ, ਕਿਸਾਨ ਵੱਖਰਾ ਕਰਤਾ, ਉਹ ਕਿਸਾਨੀ ਦੇ ਝੰਡੇ ਥੱਲੇ ਬਦਮਾਸ਼ੀ ਥੋੜ੍ਹਾ ਆਪਾਂ ਹੋਣ ਦਿਆਂਗੇ ਮੇਰੇ ਭਰਾ।
ਉਹ ਤੇ ਨਰੇਗਾ ਦੀ ਗੱਲ ਚੁੱਕ ਰਹੇ ਤੁਹਾਡੇ ਹੱਕ ਦੇ ਵਿੱਚ ਜੀ।
ਕੋਈ ਗੱਲ ਨਹੀਂ, ਜਿਹੜੀ ਸੱਚੀ ਗੱਲ ਆ ਨਾ ਮੇਰੇ ਭਰਾ, ਉਹ ਕਰਨੀ ਕਰਨੀ ਆ। ਨਰੇਗਾ ਤਾਂ ਗੱਲ ਚੁੱਕਦੇ ਪਏ ਆ ਕਿਉਂਕਿ ਦਿਹਾੜੀਆਂ ਮਜ਼ਦੂਰ ਕਰਦਾ, ਭੈਣਾਂ ਕਰਦੀਆਂ ਤੇ ਪੈਸੇ ਧਨਾਢਾਂ ਦੇ ਖਾਤਿਆਂ 'ਚ ਜਾ ਰਹੇ ਆ ਨਾ, ਉਹ ਵੀ ਕਢਾਵਾਂਗੇ ਸਾਰਾ ਕੁਝ ਆਪਾਂ, ਫਿਕਰ ਨਾ ਕਰੋ ਤੁਸੀਂ।
ਤਾਂ ਹੁਣ ਨਿਸ਼ਾਨ ਸਾਹਿਬ ਜਿਹੜਾ ਸਥਾਪਿਤ ਕੀਤਾ ਜਾਊਗਾ ਅੱਜ ਜੀ?
ਗੁਰੂ ਕਿਰਪਾ ਕਰੇ, ਜਦੋਂ ਵੀ ਪ੍ਰਸ਼ਾਸਨ ਸਾਨੂੰ ਨਿਸ਼ਾਨ ਸਾਹਿਬ ਬਰਾਮਦ ਕਰਕੇ ਦੇਗਾ, ਜਥੇਬੰਦੀਆਂ ਆ ਗਈਆਂ ਵਾ, ਤਕੜਾ ਫੈਸਲਾ ਲਵਾਂਗੇ, ਗੁਰਦੁਆਰਾ ਬਣ ਕੇ ਰਹੇਗਾ ਇੱਥੇ ਗਾ ਜੀ।